ਮੇਰਾ ਜੀ ਸਰ ਜੀਤ ਸਿੰਘ ਨਾਮ ਹੈ, ਪਿੰਡ ਮੇਰਾ ਤੇਜਾ ਰੁਹੇਲਾ ਤੇ ਮੰਗ ਮੇਰੀ ਮਕਾਨ ਦੀ ਹੈ ਜੀ। ਮੈਨੂੰ ਕਿਤੋਂ ਵੀ ਸਹੂਲਤ ਨਹੀਂ ਮਿਲੀ, ਨਾ ਹੀ ਕੋਈ ਸਰਕਾਰ ਵੱਲੋਂ ਤੇ ਨਾ ਹੀ ਕੋਈ ਮਤਲਬ ਅਹ, ਸੰਸਥਾ ਵਾਲੇ ਵੱਲੋਂ। ਤੇ ਮਕਾਨ ਮੇਰਾ ਬਿਲਕੁਲ ਪੈਂਚਰ ਹੋਇਆ ਪਿਆ, ਡਿੱਗਣ ਵਾਲਾ ਹੈ ਤੇ ਛ- ਛੱਤ ਸਿਰ ਤੇ ਹੈ ਨਹੀਂ ਹੁਣ ਰਹਿਣ ਨੂੰ ਤੇ ਬਹੁਤ ਮੁਸ਼ਕਲ ਹੈ। ਬੱਚੇ ਅੰਦਰ ਸੌਣ ਤੋਂ ਡਰਦੇ ਨੇ, ਬੱਚੇ ਅੰਦਰ ਨਹੀਂ ਵੜਦੇ। ਤੇ ਮੇਰੀ ਤਾਂ ਇਹ ਮੰਗ ਹੈਗੀ ਏ, ਜੇ ਸਰਕਾਰ ਵੱਲੋਂ ਹੋਵੇ ਤਾਂ ਉਹ, ਅ, ਤਾਂ ਵਧੀਆ ਹੈ ਤੇ ਜੇ ਸੰਸਥਾ ਨੇ ਕਰ ਦੇਵਣ ਤੇ ਮੈਨੂੰ ਤਾਂ ਮਕਾਨ ਬਣਾ ਕੇ ਦਿੱਤਾ ਜਾਵੇ। ਮੇਰਾ ਬਹੁਤ ਮੁਸ਼ਕਲ ਹੈ। ਸਪੋਰਟਾਂ ਲਾਈਆਂ ਵੀਆਂ ਨੇ ਤੇ ਮਕਾਨ ਸਪੋਰਟਾਂ ਤੇ ਖੜਾ ਹੈ। ਨਾਮ ਹੀ ਨਹੀਂ ਆਇਆ ਜੀ ਸਾਡਾ, ਨਾ ਹੀ ਮਕਾਨਾਂ 'ਚ ਨਾਮ ਆਇਆ ਤੇ ਨਾ ਹੀ ਮੁਆਵਜ਼ੇ 'ਚ ਆਇਆ ਸਾਡਾ। ਸਾਨੂੰ ਸਰ ਕਹਿੰਦੇ ਨੇ ਵੀ ਦੋ ਹਜ਼ਾਰ ਸੱਤ 'ਚ ਸਾਡੀ ਜ਼ਮੀਨ ਕੱਚੀ ਹੋ ਗਈ ਸੀ, ਪਹਿਲਾਂ ਅਸੀਂ ਮਾਲਕੀ ਕਰਾਈ ਸੀ ਤੇ ਸੱਤ 'ਚ ਕੱਚੀ ਹੋ ਗਈ, ਕੱਚੀਆਂ ਪੈਲੀਆਂ ਤੋਂ ਉਹਨਾਂ ਨੇ ਮੁਆਵਜ਼ਾ ਸਾਨੂੰ ਨਹੀਂ ਦਿੱਤਾ। ਤੇ ਪਿੰਡ ਜਿਹੜਾ, ਪਿੰਡ ਵੀ ਕਹਿੰਦੇ ਨੇ ਕੱਚਾ ਹੈਗਾ ਹੈ ਤੇ ਤੁਹਾਨੂੰ ਮਕਾਨਾਂ ਦਾ ਮੁਆਵਜ਼ਾ ਨਹੀਂ ਦਿੱਤਾ ਜਾਣਾ। ਸਾਨੂੰ ਕੁਝ ਨਹੀਂ ਮਿਲਿਆ ਕਿਤੋਂ ਵੀ, ਨਾ ਹੀ ਸੰਸਥਾ ਵੱਲੋਂ ਮਿਲ ਰਿਹਾ ਤੇ ਨਾ ਹੀ ਸਰਕਾਰ ਵੱਲੋਂ ਮਿਲ ਰਿਹਾ ਸਾਨੂੰ। ਉਹ ਆਏ ਸੀ, ਆ ਤੇ ਵੇਖ ਗਏ ਸੀ, ਉਹਨਾਂ ਕਿਹਾ ਵੀ ਅਸੀਂ ਕੁਛ ਨਾ ਕੁਛ ਬਣਾ ਦੇਵਾਂਗੇ। ਫਿਰ ਕਿਸੇ ਪਿੰਡ ਦੇ ਵਿੱਚੋਂ ਪਤਾ ਨਹੀਂ ਕਿਹੜੇ ਬੰਦੇ ਨੇ ਉਹਨਾਂ ਨੂੰ ਕਹਿ ਤਾ ਵੀ ਇਹਦਾ ਮਕਾਨ ਆ ਗਿਆ। ਮੈਂ ਸਬੂਤ ਕਰਨਾ ਆ ਸੰਸਥਾ ਵਾਲਿਆਂ ਨੂੰ ਵੀ ਵੀ ਮੈਂ ਕਹਿੰਦਾ ਵੀ ਮੈਂ ਜਿਹੜੀ ਮਕਾਨ ਦੀ ਲਿਸਟ ਪਿੰਡ ਦੀ ਆਈ ਉਹ ਚੈੱਕ ਕੀਤੀ ਜਾਵੇ, ਉਹ ਵੇਖ ਲਵਣ, ਜੇ ਉਹਦੇ 'ਚ ਮੇਰਾ ਨਾਮ ਹੋਵੇ ਤਾਂ ਮੈਂ ਮਕਾਨ ਮੈਨੂੰ ਨਾ ਬਣਾ ਕੇ ਦੇਵਣ, ਮੈਂ ਕੋਈ ਹੱਕਦਾਰ ਨਹੀਂ ਹਾਂ। ਜੇਕਰ ਮੇਰਾ ਮਤਲਬ ਮਕਾਨ ਨਾ ਹੀ ਨਹੀਂ ਆਇਆ, ਕਿਸੇ ਨੇ ਐਵੇਂ ਕਹਿ ਤਾ ਨੂੰ ਤੇ ਉਹਨਾਂ ਨੇ ਵਿਸ਼ਵਾਸ ਕਰ ਲਿਆ ਜੀ। ਉਹ ਆ ਕੇ ਚਲੇ ਗਏ ਸੀ, ਇੱਕ ਵਾਰੀ ਲਿਖ ਕੇ ਲੈ ਗਏ ਨੇ ਵੀ ਬਣਾ ਦੇਵਾਂਗੇ। ਬਾਅਦ ਚ ਮੈਨੂੰ ਮੈਸੇਜ ਆਇਆ ਉਹਨਾਂ ਦਾ ਵੀ ਕਹਿੰਦੇ ਵੀ ਤੇਰਾ ਮਕਾਨ ਆ ਗਿਆ ਸਰਕਾਰ ਵੱਲੋਂ, ਤੇ ਸਰ ਮੇਰਾ ਮਕਾਨ ਆਇਆ ਹੀ ਨਹੀਂ ਕੋਈ ਵੀ। ਉਹ ਕਿਸੇ ਨੇ ਪਿੰਡ 'ਚ ਕਹਿ ਦਿੱਤਾ ਵੀ ਇਹਦਾ ਮਕਾਨ ਪੈਸੇ ਆ ਗਏ ਖਾਤੇ ਤੇ। ਮੈਂ ਇਹਨਾਂ ਨੂੰ ਅੱਜ ਵੀ ਮੈਸੇਜ ਕੀਤਾ ਵੀ ਤੁਸੀਂ ਆ ਤੇ ਮੇਰਾ ਖਾਤਾ ਚੈੱਕ ਕਰ ਲਓ, ਤੁਸੀਂ ਮਤਲਬ ਵੀ ਲਿਸਟ ਚੈੱਕ ਕਰ ਲਓ, ਲਿਸਟ 'ਚ ਮੇਰਾ ਨਾਂ ਹੋਵੇ ਤਾਂ ਫਿਰ ਤੁਸੀਂ ਕਹਵਿਆ ਜੇ। ਹਾਲਾਂ ਕਹਿਣ ਨੂੰ ਤਾਂ ਮਤਲਬ ਵੀ ਲੋਕ ਕੁਛ ਮਰਜ਼ੀ ਕਹਿ ਦੇਣਗੇ ਵੀ ਬਾਕੀ ਤਾਂ ਉਹ ਵੀ ਵੇਖ ਗਏ ਨੇ, ਉਹ ਕਹਿੰਦੇ ਵੀ ਬਿਲਕੁਲ ਮਾੜੀ ਹਾਲਤ ਹੈ ਤੇ ਬਣਾਉਣਾ ਚਾਹੀਦਾ ਹੈ। ਮੈਂ ਤਾਂ ਜੀ ਮੰਗ ਕਰਨਾ ਵੀ ਮੈਨੂੰ ਮਕਾਨ ਬਣਾ ਕੇ ਦਿੱਤਾ ਜਾਵੇ, ਮੈਨੂੰ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਮੇਰਾ ਬਹੁਤ ਬੁਰਾ ਹਾਲ ਹੈ।
ਮੇਰਾ ਨਾਮ ਜੀ ਪਰਮਜੀਤ ਸਿੰਘ, ਪਿੰਡ ਤੇਜਾ ਰੁਹੇਲਾ, ਗੱਟੀ ਨੰਬਰ ਤਿੰਨ ਕਹਿੰਦੇ। ਇਹ ਜ਼ਮੀਨ ਅ, ਦੋ ਹਜ਼ਾਰ ਤੇਈ ਵਿੱਚ ਤਾਂ ਮਕਾਨ ਕਿਸੇ ਮਤਲਬ ਚਾਇਆ ਚੌ ਗਏ ਸੀ ਕਈਆਂ ਦੇ, ਤੇ ਉਦੋਂ ਤੋਂ ਮੰਨ ਲਓ ਜ਼ਮੀਨ ਕੱਚੀ ਉਦੋਂ ਵੀ ਹੈਗੀ ਸੀ ਨਾ, ਤੇ ਹੁਣ ਕਹਿੰਦੇ ਨੇ ਜ਼ਮੀਨ ਕੱਚ- ਅ, ਕੱਚੀ ਹੈਗੀ ਹੈ। ਜਿਨ੍ਹਾਂ ਦੀ ਮਾਲਕੀ 'ਚ ਹੈਗੀ ਉਹਨਾਂ ਨੂੰ ਮਕਾਨ ਚਵਾਈ ਜਾਂਦੇ ਆ, ਤੇ ਕਿੰਨਾ ਦੀ ਮੰਨ ਲਓ ਪਿੰਡ ਵਿੱਚ ਹੈਗੀ, ਕਹਿੰਦੇ ਲਾਲ ਲਕੀਰ 'ਚ ਨਹੀਂ ਹੈਗੀ, ਕਿਵੇਂ ਪਤਾ ਨਹੀਂ, ਸਰਕਾਰ ਨੂੰ ਪਤਾ ਹੈ। ਤੇ ਉਹ ਕਹਿੰਦੇ ਨੇ ਵੀ ਇਹਨਾਂ ਨੂੰ ਮਕਾਨ ਵੀ ਕੱਚੀ ਵਾਲੇ ਨਹੀਂ ਦੇਣੇ, ਤੇ ਨਾ ਹੀ ਮੁਆਵਜ਼ਾ ਜਿੰਨਾ ਜ਼ਮੀਨਾਂ ਕੱਚੀਆਂ ਹੋਈਆਂ ਸੀ ਉਹਨਾਂ ਨੂੰ ਦਿੱਤਾ ਸੀ। ਦੋ ਹਜ਼ਾਰ ਤੇਈ ਵਿੱਚ ਗਿਰਦਾਵਰੀ ਜਿਨ੍ਹਾਂ ਦੀ ਹੈਗੀ ਸੀ ਉਹਨਾਂ ਨੂੰ ਮੁਆਵਜ਼ਾ ਮਿਲ ਗਿਆ ਸੀ, ਤੇ ਦੋ ਹਜ਼ਾਰ ਸੱਤ ਵਾਲੇ ਤੇ ਅਹ, ਗਰੀਬਾਂ ਨੂੰ ਉਦੋਂ ਵੀ ਨਹੀਂ ਮਿਲਿਆ ਤੇ ਹੁਣ ਵੀ ਨਹੀਂ ਮਿਲਿਆ। ਤੇ ਆਪਣੇ ਤੇਜਾ ਰੁਹੇਲਾ ਵਿੱਚ ਘੱਟ ਤੋਂ ਘੱਟ ਵੀ ਸੱਤ ਅੱਠ ਸੌ ਕਿੱਲਾ ਕੱਚੀ ਹੋ ਗਈ। ਚੱਕਰ ਵੇਲਾ ਦੀ ਮਿਲਾ ਕੇ ਪੱਕੀ ਵੀ ਗਈ, ਪੱਕੀ ਵਾਲੇ ਨੂੰ ਮਿਲ ਵੀ ਗਿਆ ਮੁਆਵਜ਼ਾ ਵੀਹ ਵੀਹ ਹਜ਼ਾਰ ਮੰਨ ਲਓ ਕਿੱਲੇ ਦਾ। ਤੇ ਕਈ ਅਜੇ ਦਸ ਘਰ ਕੋ ਰਹਿੰਦੇ ਵੀ ਨੇ, ਅਜੇ ਵੀ ਛੇ ਮਹੀਨੇ ਆਉਣ ਵਾਲੇ ਨੇ ਫਲੱਡ ਆਏ ਨੂੰ, ਤੇ ਅਜੇ ਨਹੀਂ ਇਹਨਾਂ ਨੂੰ ਮਿਲਾ। ਕਦੇ ਪਟਵਾਰੀ ਕਾਪੀ ਮੰਗਵਾਈ ਜਾਂਦੇ ਨੇ, ਹੋਰ ਮੰਗਾਓ, ਕਦੇ ਆਂਹਦੇ ਨੇ ਖਾਤਾ ਨਵਾਂ ਦਿਓ, ਕਦੇ ਵਿਚਾਰੇ ਗੇੜੇ ਮਾਰ ਮਾਰ ਤੋਂ ਉਹਨੇ ਤਾਂ ਪੈਸੇ ਉੱਤੇ ਲਾ ਦਿੱਤੇ। ਪਿੰਡ ਦੀ ਫਿਰਨੀ ਹੈ ਨਾ ਸਾਰੀ ਪਿੰਡ ਦੀ, ਸਾਰੇ ਹੀ ਮੰਨ ਲਓ ਵੀ ਦਰਾੜਾਂ ਆ ਗਈਆਂ ਨੇ, ਕੋਈ ਨਹੀਂ ਮਕਾਨ ਬਚਾ। ਪਾਣੀ ਮਣੇ ਮਣੇ ਲੱਗਿਆ ਰਿਹਾ ਨਾ, ਉਹਦੇ ਕਾਰਨ ਦਰਾੜਾਂ ਕਾਰਨ ਸਾਰੇ ਵੀ ਛੱਤਾਂ ਮਾੜੀਆਂ ਮੋਟੀ ਬਚੀਆਂ ਖੜੀਆਂ ਨੇ ਤੇ ਕੰਧਾਂ ਨੇ, ਜੇ ਕੰਧਾਂ ਹੀ ਨਹੀਂ ਹੈਗੀ ਤਾਂ ਛੱਤ ਉੱਤੇ ਪੈਣੀ ਹੈ। ਇਹਦੇ ਬਾਰੇ ਮੰਗ ਕਰਨੇ ਵੀ ਅੱਜ ਭਾਵੇਂ ਕੱਚੀ ਹੈ ਚਾਹੇ ਪੱਕੀ, ਸਾਰੇ ਗਰੀਬਾਂ ਨੂੰ ਮਕਾਨ ਜਿੰਨਾ ਵੀ ਕਿਸੇ ਦਾ ਬਣਦਾ ਉਹਨਾਂ ਮੁਆਵਜ਼ਾ ਦਿੱਤਾ ਜਾਵੇ ਮਕਾਨ। ਦਰਾੜ ਦੇ ਜਿੰਦਾ ਡਿੱਗਾ ਉਹਨੂੰ ਪੂਰਾ ਦਿੱਤਾ ਜਾਵੇ, ਜਿੰਦਾ ਕੋਈ ਦਰਾੜ ਹੈਗੀ ਹੈ ਉਹਦੀ ਮੰਨ ਲਓ ਕੰਧਾਂ ਦੀ ਮੁਰੰਮਤ ਕਰਾਈ ਜਾਵੇ, ਆਪ ਆਤ ਕਰਾ ਲਵੇ ਸਰਕਾਰ ਆ ਤੇ ਵੀ ਛੱਤ ਉਹਦੀ ਬਚ ਸਕੇ।
ਨਾਮ ਹੈ ਜੀ ਹਰਭਜਨ ਸਿੰਘ, ਪਿੰਡ ਮੇਰਾ ਤੇਜਾ ਰੁਹੇਲਾ। ਸੰਨ ਉੱਨੀ ਸੌ ਇਕਾਹਠ ਬਾਹਠ ਤੋਂ ਅਸੀਂ ਇਹਨਾਂ ਪਿੰਡਾਂ ਦੇ ਵਿੱਚ ਰਹਿ ਰਹੇ ਹਾਂ। ਜਦੋਂ ਕਿ ਸੰਨ ਉੱਨੀ ਸੌ ਇਕਹੱਤਰ ਦੀ ਜੰਗ ਲੱਗੀ ਸੀ ਜਾਂ ਪੈਂਹਠ ਦੀ ਲੱਗੀ ਸੀ ਜਾਂ ਮੰਨ ਲਿਆ ਅੱਗੇ ਕੋਈ ਹੜ੍ਹ ਮੁਸੀਬਤਾਂ ਆਉਂਦੀਆਂ ਰਹੀਆਂ ਨੇ, ਤੋ ਕਾਂਗਰਸ ਸਰਕਾਰ ਸਾਨੂੰ ਮਕਾਨਾਂ ਝੌਂਪੜੀਆਂ ਦੇ ਵੀ ਮਤਲਬ ਪੈਸੇ ਦਿੰਦੀ ਰਹੀ ਹੈ। ਉਸ ਤੋਂ ਬਾਅਦ ਜਿਹੜਾ ਹੈਗਾ ਹੈ, ਹੁਣ ਮਤਲਬ ਇਹ ਜਿਹੜੀ ਜ਼ਮੀਨਾਂ ਅਸੀਂ ਮਾਲਕੀ ਕਰਵਾਈਆਂ ਸੀ, ਪੰਜਾਬ ਸਰਕਾਰ ਨੇ ਸਾਡੇ ਕੋਲ ਪੈਸੇ ਉਹਦੇ ਵਸੂਲੇ ਨੇ। ਪੰਜਾਬ ਸਰਕਾਰ ਨੇ ਸਾਨੂੰ ਰਜਿਸਟਰੀਆਂ ਕਰਕੇ ਦਿੱਤੀਆਂ ਸੀ, ਇੰਤਕਾਲ ਸਾਡੇ ਨਾਂ ਚੜ੍ਹੇ ਸੀ। ਕਈ ਲੋਕਾਂ ਨੇ ਸਾਡਿਆਂ ਨੇ ਉਹ ਜ਼ਮੀਨ ਮਾਲਕੀ ਕਰਵਾ ਕੇ ਲੋਨ ਵੀ ਲਏ ਸੀ। ਲੇਕਿਨ ਉਹਦੇ ਵਿੱਚ ਮਸਲਾ ਇਸ ਚੀਜ਼ ਦਾ ਸੀ, ਸਾਨੂੰ ਅਗਰ ਲੰਮਾ ਚੌੜਾ ਨਹੀਂ ਪਤਾ, ਬਾਕੀ ਇਹ ਲੋਕ ਇਹ ਗੱਲ ਕਹਿੰਦੇ ਨੇ ਵੀ ਜਿਹੜੀ ਬਠਿੰਡੇ ਥਰਮਲ ਪਲਾਂਟ ਦੀ ਜ਼ਮੀਨ ਹੈਗੀ ਸੀ, ਉਹ ਸੀ ਜ਼ਮੀਨ ਸੈਂਟਰ ਸਰਕਾਰ ਦੀ। ਬਾਦਲਾਂ ਨੇ ਮਤਲਬ ਵੀ ਉਹ ਜਿਹੜਾ ਥਰਮਲ ਪਲਾਂਟ ਬੰਦ ਕਰਕੇ ਆਪਦੇ ਰਿਸ਼ਤੇਦਾਰਾਂ ਨੂੰ ਜਾਂ ਸਾਕ ਸੰਬੰਧੀਆਂ ਨੂੰ ਕਿਸੇ ਨੂੰ ਵੀ ਉਹ ਜ਼ਮੀਨ ਦਿੱਤੀ, ਜਿਹਦੇ ਕਰਕੇ ਇਹ ਜ਼ਮੀਨ ਦਾ ਕੇਸ ਕੀਤਾ ਗਿਆ। ਦੋ ਹਜ਼ਾਰ ਸੱਤ ਦੇ ਵਿੱਚ ਜਿਹੜੀ ਜ਼ਮੀਨ ਮਾਲਕੀ ਹੋਈ ਸੀ ਉਹ ਸਾਰੀ ਕੱਚੀ ਕੀਤੀ। ਸਾਡੀ ਮੰਗ ਇਹ ਹੈਗੀ ਏ ਸਰਕਾਰਾਂ ਨੂੰ ਵੀ ਔਰ ਅਫਸਰਾਂ ਨੂੰ ਵੀ, ਵੀ ਜਿਹੜੀ ਦੋ ਹਜ਼ਾਰ ਸੱਤ ਵਿੱਚ ਪੱਕੀ ਹੋਈ ਹੈ, ਚਾਹੇ ਮੰਨ ਲਿਆ ਅੱਠ 'ਚ ਪੱਕੀ ਹੋਈ ਹੈ, ਜੇ ਰੋਲਾ ਸੈਂਟਰ ਜ਼ਮੀਨ ਦਾ ਹੈ ਤਾਂ ਸੈਂਟਰ ਵਾਲੇ ਆਪਦੀ ਜ਼ਮੀਨ ਜਿਹੜੀ ਵੀ ਕੱਚੀ ਕਰਨ, ਜਿਹੜੀ ਪੰਜਾਬ ਸਰਕਾਰ ਦੀ ਜ਼ਮੀਨ ਹੈ ਉਹ ਕੱਚੀ ਨਹੀਂ ਹੋਣੀ ਚਾਹੀਦੀ। ਇਹਨਾਂ ਗਰੀਬਾਂ ਲੋਕਾਂ ਨੇ ਪਤਾ ਨਹੀਂ ਦਿਹਾੜੀ ਦਾ ਪਾ ਰਿਸ਼ਤੇਦਾਰਾਂ ਨੂੰ ਸਾਕ ਸੰਬੰਧੀਆਂ ਨੂੰ ਠੱਗ ਠਗਾ ਤੇ ਪੈਸਾ ਭਰਿਆ, ਇਹਨਾਂ ਦਾ ਹੱਕ ਜਿਹੜਾ ਹੈਗਾ ਇਹਨਾਂ ਨੂੰ ਮਿਲਣਾ ਚਾਹੀਦਾ, ਤਾਂ ਕਿ ਜੇ ਤੇਈ ਵਿੱਚ ਪਾਣੀ ਆਇਆ ਏ ਉਦੋਂ ਕੁਝ ਲੋਕਾਂ ਨੂੰ ਮਤਲਬ ਕਬਜ਼ੇ ਵਾਲੀ ਜ਼ਮੀਨ ਦੇ ਵੀ ਮਕਾਨਾਂ ਦੇ ਪੈਸੇ ਮਿਲੇ ਨੇ, ਕੁਝ ਲੋਕ ਰਹਿ ਗਏ ਸੀ। ਅੱਜ ਘੜੀ ਇੱਥੇ ਆ ਗਈ ਹੈ ਵੀ ਮਤਲਬ ਜਿਹੜੀ ਮਾਲਕੀ ਹੈਗੀ ਹੈ ਜੀ ਉਹਨਾਂ ਨੂੰ ਮਾਲੇ ਪੈਸੇ ਦਿੱਤੇ ਜਾਵਣ, ਜਿਹੜੇ ਕੱਚੀਆਂ ਵਾਲੇ ਨੂੰ ਉਹਨਾਂ ਨੂੰ ਛੱਡਿਆ ਜਾਵੇ। ਸਾਡੀ ਮੰਗ ਇਹ ਹੈਗੀ ਹੈ ਵੀ ਕਈ ਲੋਕ ਜ਼ਮੀਨ ਕਿਸੇ ਹੋਰ ਦੇ ਨਾਮ ਹੈ, ਮਾਲਕੀ ਹੋਰ ਬੋਲਦੀ ਹੈ, ਮਕਾਨ ਕਿਸੇ ਹੋਰ ਦਾ ਉੱਤੇ ਕਬਜ਼ੇ ਤੌਰ ਤੇ ਬਣਿਆ ਹੋਇਆ, ਜੇ ਉਹਨਾਂ ਨੂੰ ਮਤਲਬ ਮਕਾਨਾਂ ਦੇ ਪੈਸੇ ਮਿਲ ਸਕਦੇ ਨੇ ਤਾਂ ਫਿਰ ਇਹਨਾਂ ਲੋਕਾਂ ਨੂੰ ਵੀ ਮਿਲਣੇ ਚਾਹੀਦੇ ਨੇ, ਕਿਉਂਕਿ ਜ਼ਮੀਨ ਭਾਵੇਂ ਸਰਕਾਰ ਦੀ ਹੈ, ਕਬਜ਼ਾ ਤਾਂ ਇਹਨਾਂ ਦਾ ਹੈ, ਮਕਾਨ ਝੌਂਪੜੀ ਦੇ ਵਿੱਚ ਇਹਨਾਂ ਨੇ ਬਣਾਏ ਨੇ, ਇਹ ਰਹਿ ਰਹੇ ਨੇ। ਅੱਜ ਇਹਨਾਂ ਦੇ ਮਕਾਨ ਜਿਹੜੇ ਨੇ ਮੀਂਹਾਂ ਨਾਲ ਪਾਣੀਆਂ ਨਾਲ ਖਰਾਬ ਹੋ ਗਏ ਨੇ, ਡਿੱਗਣ ਵਾਲੇ ਨੇ, ਬੱਚੇ ਅੰਦਰ ਸੌਂਦੇ ਨਹੀਂ, ਉਹਨਾਂ ਨੂੰ ਆਪਦੀ ਜਾਨ ਦਾ ਖਤਰਾ ਹੈ, ਸਮਾਨ ਰੱਖਣ ਨੂੰ ਅੰਦਰ ਉਹਨਾਂ ਦਾ ਜੀਅ ਨਹੀਂ ਕਰਦਾ। ਇਹ ਲੋਕ ਜਿਹੜੇ ਨੇ ਗਰੀਬ ਨੇ, ਕਿਉਂਕਿ ਜੇ ਤੁਹਾਨੂੰ ਉੱਨੀ ਸੌ ਇਕਹੱਤਰ ਤੋਂ ਪੈਂਹਠ ਤੋਂ ਲੈ ਤੇ ਇਹਨਾਂ ਲੋਕਾਂ ਨੂੰ ਅੱਜ ਤੱਕ ਮਾਰ ਪੈਂਦੀ ਆਈ ਹੈ। ਕਦੇ ਜੰਗ ਦੀ ਮਾਰ ਪੈ ਗਈ, ਕਦੇ ਫਲੱਡ ਦੀ ਪੈ ਗਈ, ਕਦੇ ਮਤਲਬ ਮੈਣਾ ਲੱਗ ਗਈਆਂ, ਕਦੇ ਤੇ ਜੀ ਮੰਨ ਲੈ ਅੱਜ ਮੰਨ ਲੈ ਲੋਕਡਾਊਨ ਹੋ ਗਿਆ, ਨੇ ਲੋਕਡਾਊਨ ਹੋ ਗਿਆ, ਬੰਦੇ ਦਿਹਾੜੀ ਮਜ਼ਦੂਰੀ ਕਰਨ ਤੋਂ ਘਰੇ ਬਹਿ ਗਏ, ਭੁੱਖੇ ਰਹਿ ਗਏ, ਕਿਉਂਕਿ ਜੇ ਲੋਕਡਾਊਨ ਖੁੱਲ੍ਹੇਗਾ ਮਜ਼ਦੂਰੀ ਕਰਨਗੇ, ਜੇ ਲੋਕਡਾਊਨ ਲੱਗਿਆ ਅੰਦਰੋਂ ਬੰਦਾ ਬਾਹਰ ਨਹੀਂ ਨਿਕਲ ਸਕਦਾ, ਮਜ਼ਦੂਰੀ ਕਰ ਨਹੀਂ ਸਕਦਾ, ਘਰੇ ਖਾਣ ਨੂੰ ਕੋਈ ਚੀਜ਼ ਹੈ ਨਹੀਂ। ਇਹਨਾਂ ਲੋਕਾਂ ਦੇ ਜਿਹੜਾ ਹੈ ਕੋਈ ਬਾਹਰ ਦੇ ਲੋਕ ਐਵੇਂ ਤਵਾ ਲਾ ਦਿੰਦੇ ਨੇ ਜੀ ਇਹਨੂੰ ਫਲਾਣੀ ਚੀਜ਼ ਮਿਲ ਗਈ, ਉਹ ਮਿਲ ਗਈ।
ਸਾਡਾ ਕਹਿਣ ਦਾ ਭਾਵ ਇਹ ਹੈ ਵੀ ਉਹਦੀ ਇਨਕੁਆਇਰੀ ਕਰਨ, ਚੈੱਕਨ ਕਰਨ ਵੀ ਇਸ ਬੰਦੇ ਨੂੰ ਇਹ ਚੀਜ਼ ਮਿਲੀ ਹੈ ਜਾਂ ਨਹੀਂ ਮਿਲੀ, ਜਾਂ ਇਹ ਬੰਦਾ ਇਹ ਚੀਜ਼ ਦੇ ਲੈਣ ਦੇ ਹੱਕਦਾਰ ਹੈਗਾ ਕਿ ਨਹੀਂ ਹੈਗਾ। ਜੇ ਉਹ ਹੱਕਦਾਰ ਹੈਗਾ ਲੈਣ ਦਾ, ਤੇ ਸਾਡਾ ਵੀ ਫਰਜ਼ ਬਣਦਾ ਹੈ, ਜਿਹੜੇ ਅਸੀਂ ਆਂਢ ਗੁਆਂਢ ਹੈਗੇ ਹਾਂ ਜਾਂ ਸਾਡੀ ਗ੍ਰਾਮ ਪੰਚਾਇਤ ਹੈ, ਉਹਨਾਂ ਦਾ ਵੀ ਹੱਕ ਬਣਦਾ ਵੀ ਉਹਨਾਂ ਲੋਕਾਂ ਦੀ ਮਦਦ ਕਰਨ, ਉਹਨਾਂ ਦੇ ਪਿੱਛੇ ਖੜਨ, ਉਹਨਾਂ ਨੂੰ ਕਹਿਣ ਵੀ ਇਹਨਾਂ ਦੇ ਹੱਕ ਹੈਗਾ, ਇਹਨਾਂ ਨੂੰ ਇਹ ਦਿੱਤਾ ਜਾਵੇ। ਕਾਫੀ ਲੋਕ ਨੇ, ਕਮ ਸੇ ਕਮ ਪੰਜ ਛੇ ਸੌ ਘਰ ਬਣ ਜਾਣਾ ਜਿਨ੍ਹਾਂ ਨੂੰ ਨਹੀਂ ਮਿਲੇ। ਵਿੱਚੋਂ ਛਾਂਟੇ ਨੇ ਪੈਂਤੀ ਛੱਤੀ ਕੁ ਪਿੰਡ ਮੰਨ ਲਏ, ਉਹ ਦੋਵਾਂ ਪਿੰਡਾਂ ਦੇ ਲਏ ਨੇ, ਜਿਨ੍ਹਾਂ ਦੇ ਮਾਲਕੇ 'ਚ ਢਾਣੀਆਂ ਸ਼ੋਅ ਕਰਾ ਦਿੱਤੀਆਂ ਮਾੜੀ ਮਾੜੀ ਮੋਟੀਆਂ, ਉਹ ਲਏ ਨੇ। ਬਾਕੀ ਤਾਂ ਜਿਹੜਾ ਪੰਜ ਛੇ ਸੌ ਘਰ ਇਸ ਪਿੰਡ ਦਾ ਹੈਗਾ ਹੈ, ਜਾਂ ਹੋਰ ਸਾਡੇ ਨਾਲ ਆਸ-ਪਾਸ ਪਿੰਡ ਲੱਗਦੇ ਨੇ, ਜਿਵੇਂ ਰਾਮ ਸਿੰਘ ਬੈਣੀ ਹੋ ਗਈ, ਪਰ ਜੰਗੜ ਬੈਣੀ, ਇੱਕ ਨੰਬਰ ਰੇਤੇ ਵਾਲੀ, ਗਲਾਬਾ, ਇਧਰ ਮਤਲਬ ਸ਼ਿਕੰ ਦੋਨਾਂ ਸਿਕੰਦਰੀ ਆ ਗਈ, ਹੋਰ ਸਾਡੇ ਨਾਲ ਆਸ-ਪਾਸ ਜਿਹੜੇ ਪਿੰਡ ਲੱਗਦੇ ਨੇ, ਕਈ ਪਿੰਡਾਂ ਦੇ ਵਿੱਚ ਇਹ ਰੌਲਾ ਚੱਲ ਰਿਹਾ ਵੀ ਉਹਨਾਂ ਦਾ ਜਿਹੜਾ ਹੱਕ ਨੇ ਉਹਨਾਂ ਨੂੰ ਨਹੀਂ ਮਿਲ ਰਹੇ। ਇਹ ਸਾਨੂੰ ਵੀ ਬੇਨਤੀ ਹੈ ਸਰਕਾਰਾਂ ਨੂੰ ਵੀ ਔਰ ਸੰਸਦ ਵਾਲੇ ਵੀ, ਜਿਹੜੇ ਮੰਨ ਲੈ ਸਾਡੀ ਅੱਗੇ ਸੇਵਾ ਦੋ ਮਹੀਨੇ ਕਰਦੇ ਰਹੇ ਨੇ, ਅਗਾਂਹ ਫਿਰ ਉਹਨਾਂ ਨੂੰ ਅਪੀਲ ਕਰਨੇ ਹੈ ਵੀ ਇਹਨਾਂ ਲੋਕਾਂ ਦਾ ਸਾਥ ਦੇਵਣ, ਇਹਨਾਂ ਦਾ ਹੱਥ ਫੜਨ, ਤਾਂ ਕਿ ਇਹਨਾਂ ਦੇ ਜਿਹੜੇ ਮਕਾਨ ਨੇ ਜਾਂ ਇਹਨਾਂ ਦੇ ਜਿਹੜੇ ਦੁੱਖ ਤਕਲੀਫਾਂ ਨੇ ਉਹਨਾਂ ਦਾ ਹੱਲ ਕੀਤਾ ਜਾਵੇ।